Welcome ਦੋਸਤੋ, ਮੈਂ ਪ੍ਰਦੀਪ ਤੁਹਾਡੇ ਲਈ ਲੈ ਕੇ ਆ ਗਿਆ 95 ਨੰਬਰ ਵੀਡੀਓ kabaddi ਕੱਪ ਹੈ ਰਾਏਕੋਟ ਦਾ, ਜਿਹੜਾ ਕਿ 24 ਦਸੰਬਰ 2013 ਨੂੰ ਕਰਵਾਇਆ ਗਿਆ। bagga pind ਦੀ ਟੀਮ ਔਰ ਵਰਸਸ janetpura ਦੇ ਵਿਚਕਾਰ ਇਹ ਮੈਚ ਹੋਇਆ। bagga pind 'ਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ, ਉਹ ਸੀ sandeep nangal ambian ਤੇ tinda parchian ਵਾਲਾ, ਔਰ janetpura 'ਚ ਖੇਡਣ ਵਾਲੇ ਖਿਡਾਰੀ ਸੀ mandar johan ਤੇ nindu indgarh. ਦੋਸਤੋ, ਦੋਨੋਂ ਹੀ Punjab ਦੀਆਂ ਟੌਪ ਦੀਆਂ ਟੀਮਾਂ ਨੇ। ਮੈਚ ਦੀ ਜਿਹੜੀ ਜਿੱਤ ਹਾਰ ਹੈ ਉਹ ਸਿਰਫ 1.5 ਪੁਆਇੰਟ ਤੇ ਹੁੰਦੀ ਹੈ ਔਰ ਮੈਚ ਟੋਟਲ 8 ਜੱਫੇ ਲੱਗਦੇ ਆ। ਤੁਹਾਡੇ ਲਈ ਸਵਾਲ ਇਹ ਹੈ ਕਿ amana janetpura ਨੇ ਟੋਟਲ ਕਿੰਨੇ ਜੱਫੇ ਲਾਏ ਔਰ mangi bagga pind ਆਪਣੀ ਟੀਮ ਲਈ ਟੋਟਲ ਕਿੰਨੇ ਜੱਫੇ ਲਾਉਂਦਾ ਹੈ। ਮੈਚ ਵੇਖੋ।
ਚੌਥਾ ਮੈਚ ਮੀਨੀਆਂ ਤੇ ਦੇਦਰਾ ਦੇ ਵਿੱਚੋਂ ਜਿਹੜੀ ਜਿੱਤੂਗੀ ਉਹ ਦਿੜਬਾ ਮੰਡੀ ਦੇ ਨਾਲ ਖੇਡੂਗੀ। ਇਹ ਸਾਰੇ ਜਿਹੜੇ ਮੈਚ ਹੈ, ਇਸ ਤੋਂ ਬਾਅਦ ਦੇ ਮੈਚ।
ਇੱਕ ਪਾਸੇ ਟੀਮ ਕਹਿੰਦੇ ਜਨੇਤਪੁਰ ਦੀ ਰਾਏਕੋਟ ਸ਼ਹਿਰ ਵਾਲੀ ਸਾਈਡ ਤੇ ਦੂਸਰੇ ਪਾਸੇ ਮੇਰੇ ਵੀਰੋ ਟੀਮ ਬੱਗੇ ਪਿੰਡ ਦੀ। nindu indgarh ਦਾ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਾਧਾ ਹੋਇਆ। ਲਓ ਚਾਰ ਜਾਫੀਆਂ ਵਿੱਚੋਂ ਕਿਹੜਾ ਜਾਫੀ ਲਾਵੇਗਾ ਜੱਫਾ? ਗਰਾਊਂਡ ਕਲੀਅਰ ਕਰ ਦਿਓ ਵੀਰੇ, ਬਾਰ-ਬਾਰ ਬੇਨਤੀ ਹੈ। ਲਓ ਪਈ ਹੋਈ ਨਿੰਦੂ ਦੀ kabaddi. ਲਓ ਮੰਗਤ ਸਿੰਘ ਇਸ ਵੇਲੇ ਤੇ nindu indgarh ਦਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਕਿ ਭਾਫਾ ਛੱਡੇ ਸਰੀਰ ਨਾ ਲੋਕੋ ਇਹਦਾ ਬਲਵੀਰ, ਜਾਫੀਆਂ ਉੱਤੇ ਬਣਦਾ ਐ ਤੂਫਾਨ ਦਾ ਬੁੱਲਾ ਵੀ, ਮੱਚਦਾ ਅੰਗਿਆਰ ਹੈ ਕੌਡੀ ਦਾ, ਬੱਗਿਆਂ ਵਾਲਾ ਦੁੱਲਾ ਵੀ ਅੰਗਿਆਰ ਹੈ
ਵਾਕਈ ਮੇਰੇ ਵੀਰੋ, ਮੱਚਦਾ ਅੰਗਿਆਰ ਹੈ। ਪਰ kabaddi ਦਾ ਤੀਜਾ ਚੀਤਾ ਹੈ। ਪਹਿਲਾ ਚੀਤਾ ਕਹਿੰਦੇ ਬਿਹਾਰੀਪੁਰੀਆ, ਉਸ ਤੋਂ ਬਾਅਦ ਬੱਦਰੀ ਵਾਲਾ ਕੀਪਾ ਤੇ ਇਸ ਤੋਂ ਬਾਅਦ ਇਹ ਨੌਜਵਾਨ ਨੂੰ ਚੀਤੇ ਦਾ ਖਿਤਾਬ ਮਿਲਿਆ। ਇਹ ਹੈ kabaddi ਦਾ ਚੀਤਾ ਮੇਰੇ ਵੀਰੋ, ਦੁੱਲਾ ਬੱਗਿਆਂ ਵਾਲਾ, ਚੀਤੇ ਵਾਲੀ ਫੁਰਤੀ ਹੈ। ਉਧਰ ਬਿੰਦੀ ਹੈ ਜਨੇਤਪੁਰੇ ਵਾਲਾ, ਇੱਕ ਪਾਸੇ ਦੁੱਲਾ, ਦੁੱਲਾ ਤੇ ਬਿੰਦੀ, ਇੱਕ ਪਾਸੇ ਆਓ ਜਾਂਦਾ ਪ੍ਰੀਤ ਟਰੈਕਟਰ ਦਾ ਜੇਤੂ ਮੇਰੇ ਵੀਰੋ ਬਲਵੀਰ ਸਿੰਘ ਦੁੱਲਾ। ਅੱਜ ਬਲਵੀਰ ਸਿੰਘ ਪਾਲਾ ਨਹੀਂ ਪੁੱਜਿਆ ਕੁਝ ਕਾਰਨਾਂ ਦੇ ਕਾਰਨ ਮੇਰੇ ਵੀਰੋ, ਪਰ ਘਾਟ ਹੈ ਖੇਡ ਮੈਦਾਨ ਦੇ ਵਿੱਚ। ਜੋਧਾਂ ਵਾਲਾ ਮੰਦਰ kabaddi ਪਾ ਰਿਹਾ, ਸੁਪਰਸਟਾਰਾਂ ਦੀ ਚੈਨ ਹੈ ਸ਼ਾਹਕੋਟ ਇਲਾਕੇ ਦੇ ਮੇਰੇ ਵੀਰੋ। ਇਹ ਸਟਾਰ ਖਿਡਾਰੀ ਜਿਹੜੇ ਇਸ ਲਈ ਇਸ ਟੀਮ ਦੇ ਵਿੱਚ ਖੇਡ ਰਹੇ ਹੈ।
ਇੱਕ ਪਾਸੇ kabaddi ਆ ਜਾਫੀ ਕਹਿੰਦੇ ਲੰਬੀ ਭਾਰੀ ਖੇਡ ਰਿਹਾ kabaddi ਦੀ, ਲੰਬੀ ਭਾਰੀ ਦਾ ਘੋੜਾ ਹੈ ਨੰਗਲ ਅੰਬੀਆਂ ਵਾਲਾ ਸੰਦੀਪ। ਇਸ ਨੌਜਵਾਨ ਨੇ ਪੂਰੇ Punjab ਦੇ ਵਿੱਚ, ਪੂਰੀ ਦੁਨੀਆ ਵਿੱਚ kabaddi ਖੇਡੀ ਹੈ। ਨੰਗਲ ਅੰਬੀਆਂ ਵਾਲਾ ਇੰਗਲੈਂਡ ਦੀ ਟੀਮ ਦਾ ਕਪਤਾਨ, ਪਰ ਇਸ ਵੇਲੇ tinda parchian ਵਾਲਾ ਇਹ ਵੀ ਇੰਡੀਆ ਦੀ ਟੀਮ ਦਾ ਖਿਡਾਰੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ। ਬਲਜੀਤ ਸਿੰਘ ਗਿੱਲ ਉਹਨਾਂ ਦੀ ਟੀਮ ਦੇ ਲਈ ਖੇਡਦਾ ਮੇਰੇ ਵੀਰੋ। ਜਨੇਤਪੁਰੇ ਦਾ ਆਮਨਾ ਜੱਫਿਆਂ ਵਾਲੀ ਮਸ਼ੀਨ ਦੇ ਤੌਰ ਤੇ ਜਾਣਿਆ ਜਾਂਦਾ, ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਜਨੇਤਪੁਰ ਦਾ ਅਮਨ। ਇਸ ਲਈ ਜੱਗਾ ਜਨੇਤਪੁਰੇ ਦੀ ਧਰਤੀ ਦਾ,
ਜੱਗਾ ਜਨੇਤਪੁਰੇ ਵਾਲਾ ਮੇਰੇ ਵੀਰੋ। ਇੱਕ ਪਾਸੇ ਰਿੱਕੀ ਨੌਜਵਾਨ ਬੱਗਿਆਂ ਵਾਲਾ, ਦੂਸਰੀ ਕੰਨੀ ਤੇ ਮੇਰੇ ਵੀਰੋ kabaddi ਦਾ ਕਿੰਗ mangi ਬੱਗਾ। ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ। ਮੰਗੀ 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 ਜਿਹਨੇ ਦੁਨੀਆ ਰੰਗ ਦੇ ਵਿੱਚ ਰੰਗੀ, ਭਾਉ ਮੰਗੀ ਨਹੀਂ ਰੀਸਾਂ। ਦੋ ਟਰੈਕਟਰਾਂ ਦਾ ਜੇਤੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੰਗੀ ਬੱਗਿਆਂ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ।
ਦੇਖੇ ਦਿਨ ਗਰੀਬੀ ਦੇ ਤੇ ਦੁੱਖ ਬੜੇ ਝੱਲੇ ਆ, ਪਰ ਅੱਜ ਬੱਗਿਆਂ ਵਾਲੇ ਦੀ ਕਹਿੰਦੇ ਕੌਡੀ ਵਿੱਚ ਬੱਲੇ ਬੱਲੇ ਐ।
ਸੰਘਾ ਪਰਿਵਾਰ ਆ ਮੇਰੇ ਵੀਰੋ। ਇਧਰ ਕਹਿੰਦੇ ਦੁੱਲਾ ਬੱਗਿਆਂ ਵਾਲਾ ਵਰਲਡ ਕੱਪ ਦੇ ਵਿੱਚ 14 ਕਬੱਡੀਆਂ ਪਾਈਆਂ ਤੇ 14 ਨਾਨ ਸਟਾਪ, ਇੱਕ ਜੱਫਾ ਲੱਗਿਆ ਉਹ ਵੀ ਕਹਿੰਦੇ ਡਬਲ kabaddi ਦਾ। ਇਸ ਵੇਲੇ ਦੁੱਲਾ ਮੇਰੇ ਵੀਰੋ ਬੱਦਰੀ ਵਾਲੇ ਕੀਪੇ ਵਾਲੀ ਖੇਡ ਖੇਡਦਾ, ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ।
nindu indgarh ਦਾ ਕਹਿੰਦੇ ਅਗਲੀ kabaddi ਪਾਉਣ ਦੇ ਲਈ ਵਾਧਾ ਹੋਇਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੋਝੇ, ਸਾਗਰ ਵਿੱਚ ਨਾ ਪੈਂਦੇ ਕੋਝੇ।
ਨੌਜਵਾਨ
ਦੁਨੀਆ ਦਾ ਮਹਾਨ ਜਾਫੀ, ਦੁਨੀਆ ਦੇ ਕਹਿੰਦੇ ਦੋ ਮਹਿੰਗੇ ਜਾਫੀ ਹੈ ਨੰਗਲ ਅੰਬੀਆਂ ਦਾ ਸੰਦੀਪ। ਲਓ ਵੇਖਦਾ ਵੀ ਇਸ ਲਈ ਜਰਾ ਬਚ ਕੇ ਮੋੜ ਤੋਂ ਥੋੜੇ ਜਿਹੜੇ ਦਰਸ਼ਕ ਲਾਈਨ ਦੇ ਲਾਗੇ ਖੜੇ ਐ ਉਹ ਥੋੜਾ ਸਾਈਡ ਤੇ ਹੋ ਜਾਣ। ਲਓ kabaddi ਦਾ ਮੱਚਦਾ ਅੰਗਿਆਰ ਬੱਗੇ ਪਿੰਡ ਦਾ ਦੁੱਲਾ, ਦੁਨੀਆ ਭਰ ਦਾ ਮਹਾਨ ਧਾਵੀ ਇਸ ਵੇਲੇ kabaddi ਪਾ ਰਿਹਾ ਮੇਰੇ ਵੀਰੋ। ਬੱਗਿਆਂ ਵਾਲਾ ਦੁੱਲਾ ਦੋ ਨੈਨੋ ਗੱਡੀਆਂ ਦਾ ਜੇਤੂ, ਪ੍ਰੀਤ ਟਰੈਕਟਰ ਦਾ ਜੇਤੂ। ਲਓ kabaddi ਦਾ ਸਟਾਰ ਦੂਸਰੇ ਪਾਸੇ ਜਨੇਤਪੁਰੇ ਵਾਲਾ। ਦੁੱਲੇ ਦੀ ਜੇਕਰ ਖੇਡ ਵਧੀਆ ਲੱਗਦੀ ਤਾੜੀ ਮਾਰੋ ਜ਼ੋਰਦਾਰ। ਲੈ ਵੀ ਦੁੱਲਿਆ, ਦੁਨੀਆ ਪਿਆਰ ਕਰਦੀ ਹੈ, ਮਿਹਰ ਹੈ ਸੱਚੇ ਪਾਤਸ਼ਾਹ ਦੀ ਕਿ ਪੱਥਰ ਦੇ ਵਿੱਚ ਕੀੜੀਆਂ ਸਾਈਆਂ, ਰੋਟੀ ਆਪ ਪਚਾਵੇਂ, ਸਭਨਾਂ ਦੇ ਤੂੰ ਐ ਪਛਾਣੇ ਫਿਰ ਵੀ ਪਰਦੇ ਪਾਵੇਂ, ਸਭਨਾਂ ਦੇ ਤੂੰ ਐ ਪਛਾਣੇ ਫਿਰ ਵੀ ਪਰਦੇ ਪਾਵੇਂ।
ਇੱਕ ਪਾਸੇ ਕਹਿੰਦੇ ਵਰਲਡ ਕੱਪ ਦੇ ਵਿੱਚ ਇੱਕ ਇੱਕ ਮੈਚ ਦੇ ਵਿੱਚ 15-15 ਜੱਫੇ ਲਾਏ ਐ, ਪਰ ਜੋਧਾਂ ਵਾਲਾ ਮੰਦਰ ਮੇਰੇ ਵੀਰੋ kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ।
ਕੁਲਵਿੰਦਰ ਸਿੰਘ ਗਰੇਵਾਲ ਨੌਜਵਾਨ tinda parchian ਵਾਲਾ, ਬਾਪ ਕੈਲਗਰੀ ਜਾ ਵਸਿਆ, ਕਹਿੰਦੇ ਪੁੱਤ ਕਬੱਡੀ ਦਾ ਸਟਾਰ ਬਣ ਗਿਆ Punjab ਦੀ ਧਰਤੀ ਤੇ। ਕਦੇ ਕੈਨੇਡਾ ਖੇਡਦਾ, ਕਦੇ ਇੰਗਲੈਂਡ ਖੇਡਦਾ। ਲੈ ਵੀ ਹੇਰਾਂ ਵਾਲਿਆ ਕਰ ਗੱਲ, ਨੌਜਵਾਨਾਂ ਕਿਹਦੇ ਵੱਲੋਂ ਮਾਨ ਸਨਮਾਨ ਕੀਤੇ ਜਾਣਗੇ?
ਹਾਂਜੀ, ਅਰਸ਼ਦ ਖਾਨ ਜੀ ਆਖ ਰਹੇ ਨੇ ਜੇ ਅਮਰੂ ਜੱਫਾ ਲਾਊ ਦੁੱਲੇ ਨੂੰ ਤਾਂ 500 ਰੁਪਏ ਦਾ ਇਨਾਮ ਆ।
ਅਮਨਾ ਜੁਨੇਦਪੁਰੇ ਦਾ ਮਾਰਦਾ ਤਾੜੀਆਂ ਦਰਸ਼ਕ ਵੀਰੋ। ਇਸ ਵੇਲੇ ਦੋ ਨੈਨੋ ਗੱਡੀਆਂ ਦਾ ਜੇਤੂ ਜਾਫੀ ਕਿ ਪਿੰਡ ਹੈ janetpura ਕੋਲ ਸਿੱਧਵਾਂ ਵੇਟ ਵੀ, ਅਮਨਾ ਤਾਂ ਖਰੇ ਖਰੇ ਧਾਵੀ ਦਿੰਦਾ ਪਲ ਚ ਲਵੇਟ ਵੀ। ਲੈਂਬਰ ਉਹਨਾਂ ਦੇ ਏਰੀਏ ਦਾ ਇਹ ਖਿਡਾਰੀ ਇਸ ਵੇਲੇ ਤਕੜਾ ਜੱਫਾ ਲਾ ਕੇ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ।
ਅਮਨ ਜੀ ਇੱਕ ਮਿੰਟ ਲੈਣਾ ਜੀ। ਸਾਡੇ ਬਾਈ ਸੰਗੂ ਜੀ ਕੈਨੇਡਾ ਤੋਂ, ਸੰਭੂ ਜੀ ਕੈਨੇਡਾ ਤੋਂ, ਉੱਥੇ ਨਾਲ ਹੀ
ਇਹ ਜਾਫੀ ਕਹਿੰਦੇ ਉਹ ਜਾਫੀ ਹੈ ਮੇਰੇ ਵੀਰੋ ਜਿਹੜਾ ਜੋ ਕੁਝ ਚਾਹੇ ਉਹ ਕਰ ਸਕਦਾ ਕਬੱਡੀ ਦੇ ਮੈਦਾਨ ਦੇ ਵਿੱਚ, ਜੋ ਕੁਝ ਚਾਹੇ ਉਹ ਕਰ ਸਕਦਾ।
ਕੈਨੇਡਾ ਤੋਂ।
ਬੱਗੇ ਪਿੰਡ ਦਾ ਮੰਗੀ ਸਰਬਾ ਇੰਗਲੈਂਡ ਵੱਲੋਂ 500 ਰੁਪਇਆ ਬੱਗਿਆਂ ਵਾਲੇ ਮੰਗੀ ਦੇ ਲਈ ਹੈ।
ਜਿਹੜਾ ਦੁੱਲੇ ਨੂੰ ਜੱਫਾ ਲਾਊਗਾ ਸੰਭੂ ਕੈਨੇਡਾ ਜੀ ਤੇ ਵਿੱਕੀ ਧਾਲੀਵਾਲ ਕੈਨੇਡਾ ਤੋਂ ਤੇ ਟੀਟੂ ਮੇਰਾ ਵੀਰ ਧਾਲੀਵਾਲ ਕੈਨੇਡਾ ਤੋਂ, ਇਹ ਕੈਨੇਡਾ ਵਾਲੇ ਕਹਿੰਦੇ ਵੀ 1000 ਰੁਪਏ ਦਾ ਇਨਾਮ ਦੇਣਗੇ।
ਵਾਹ ਵਾਹ ਵਾਹ, ਪੁਆਇੰਟ ਦੁੱਲੇ ਦਾ, ਪੁਆਇੰਟ ਇਸ ਲਈ
ਬੱਗਿਆਂ ਦਾ, ਦੁੱਲੇ ਦਾ ਪੁਆਇੰਟ ਹੈ ਮੇਰੇ ਵੀਰੋ। ਅਗਲੀ ਰੇਡ ਕਹਿੰਦੇ ਜੋਧਾਂ ਵਾਲਾ ਮੰਦਰ ਇਸ ਵੇਲੇ ਪਾਉਣ ਲਈ
ਛਾਪਾ ਜੀ। ਸਰਦਾਰ ਬਲੌਰ ਸਿੰਘ ਜੀ ਇੱਥੇ ਥੋੜਾ ਕੰਟਰੋਲ ਕਰ ਲਓ, ਨਹੀਂ ਮੈਚ ਨਹੀਂ ਹੋਣੇ। ਦਰਸ਼ਕਾਂ ਨੇ ਅੱਗੇ ਨੂੰ ਆਉਂਦੇ ਜਾਣਾ ਹੈ, ਥੋੜਾ ਕੰਟਰੋਲ ਕਰ ਲਈਏ ਆਪਾਂ ਪਹਿਲੇ ਹੀ। ਲਓ ਮੰਗੀ ਬੱਗੇ ਪਿੰਡ ਦਾ ਕਬੱਡੀ ਦਾ, ਕਹਿੰਦੇ ਮੰਗੀ ਜਿੱਥੇ ਖਿਡਾਰੀ ਵਧੀਆ ਉੱਥੇ ਕਹਿੰਦੇ ਇਨਸਾਨ ਬਹੁਤ ਵਧੀਆ ਮੇਰੇ ਵੀਰੋ। ਬੱਗੇ ਪਿੰਡ ਦਾ ਇਹ ਸਟਾਰ ਖਿਡਾਰੀ ਕਿ ਮੰਜ਼ਿਲ ਤਾਂ ਹਰ ਨੂੰ ਮਿਲ ਜਾਂਦੀ ਪਰ ਖੜਨਾ ਔਖਾ ਏ, ਮੰਜ਼ਿਲ ਤਾਂ ਹਰ ਨੂੰ ਮਿਲ ਜਾਂਦੀ ਪਰ ਖੜਨਾ ਔਖਾ ਏ।
ਤੀਜੇ ਵਿਸ਼ਵ ਕਬੱਡੀ ਕੱਪ ਦਾ ਇੰਡੀਆ ਦੀ ਟੀਮ ਦਾ ਖਿਡਾਰੀ ਭੂਰਾ ਬੱਗਿਆਂ ਦਾ, ਭੂਰਾ ਬੱਗਿਆਂ ਦਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਅਮਨਾ ਜਨੇਤਪੁਰੇ ਦਾ ਨੌਜਵਾਨ ਲਾ ਤਕੜਾ ਜੱਫਾ, ਦੋ ਨੈਨੋ ਗੱਡੀਆਂ ਦਾ
ਲਓ ਕਹਿੰਦੇ ਇਸ ਵੇਲੇ ਅਮਨਾ ਸਿਰਾ ਕਰਦਾ ਹੋਇਆ ਜੱਸੀ ਇੰਗਲੈਂਡ ਵੱਲੋਂ 500 ਰੁਪਿਆ। ਜੇ ਤਾਂ ਉਹ ਮੈਚ ਦਾ ਸਵਾਦ ਆ ਗਿਆ ਤਾੜੀ ਮਾਰ ਦੇ ਦਰਸ਼ਕ ਵੀਰੋ। ਲਓ ਸਵਾਦ ਵੱਜਿਆ ਪਿਆ ਕਬੱਡੀ ਦਾ ਮੇਰੇ ਵੀਰੋ, ਸਵਾਦ ਖੇਡ ਕਬੱਡੀ ਦਾ ਸਵਾਦ ਆ ਰਿਹਾ। nindu indgarh ਦਾ,
ਇੰਦਗੜ੍ਹ ਪਿੰਡ ਦਾ ਨਿੰਦੂ ਕਬੱਡੀ ਪਾ ਰਿਹਾ ਮੇਰੇ ਵੀਰੋ। ਉਧਰ ਮੰਗੀ ਨਾਲ ਸੰਦੀਪ ਹੈ, ਸੰਦੀਪ ਨਹੀਂ ਮੰਗੀ, ਮੰਗੀ ਕਬੱਡੀ ਦਾ ਸਟਾਰ ਹੈ, ਮੰਗੀ ਕਬੱਡੀ ਦਾ ਸਟਾਰ ਹੈ। ਉਧਰ ਨਿੰਦੂ
ਦੇਖੋ ਸਾਹਮਣੇ, ਦੇਖੋ ਸਾਹਮਣੇ, ਦੇਖੋ ਸਾਹਮਣੇ
ਦੋਨੋਂ ਖਿਡਾਰੀਆਂ ਦੇ ਦਰਮਿਆਨ ਔਰ ਪੁਆਇੰਟ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ, ਪੁਆਇੰਟ ਨਿੰਦੂ ਇੰਦਗੜੀਏ ਦੇ ਹਿੱਸੇ ਜਾ ਜੁੜਿਆ।
ਲਓ ਕਬੱਡੀ ਦਾ ਕਹਿੰਦੇ ਨੌਜਵਾਨ ਮੱਚਦਾ ਯਾਰ ਦੁੱਲਾ ਬੱਗੇ ਪਿੰਡ ਦਾ।
1000 ਰੁਪਈਆ ਲੱਗਿਆ ਜੀ, 1000 ਰੁਪਈਆ।
ਉਧਰ ਬਲੌਰ ਸਿੰਘ ਜੀ ਕਹਿੰਦੇ 1100 ਰੁਪਈਆ ਦੇਵਾਂਗੇ ਜਿਹੜਾ ਦੁੱਲੇ ਨੂੰ ਜੱਫਾ ਲਾ ਦੂ। ਜਨੇਤਪੁਰੇ ਵਾਲਿਆ ਉਧਰ ਅਮਰੂ ਹੈ, ਅਮਨਾ। ਇਸ ਵੇਲੇ ਮੈਂ ਪਹਿਲੇ ਆਖਿਆ ਵੀ ਬਲੌਰ ਸਿੰਘ ਜੀ ਥੋੜਾ ਆਪਾਂ ਸਾਈਡ ਤੇ ਕਰ ਦਈਏ ਦਰਸ਼ਕ ਵੀਰਾਂ ਨੂੰ। ਦੁੱਲੇ ਦੀ ਪਾਈ ਹੋਈ ਕਬੱਡੀ, ਅਮਨਾ ਜਨੇਤਪੁਰੇ ਦਾ, ਪਰ ਮੱਚਦਾ ਅੰਗਿਆਰ ਹੈ ਗੱਡੀਆਂ ਟਰੈਕਟਰਾਂ ਦਾ ਜੇਤੂ ਬੱਗੇ ਪਿੰਡ ਵਾਲਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ।
ਥੋੜਾ
ਸਰਦਾਰ ਬਲੌਰ ਸਿੰਘ ਜੀ ਇੱਧਰ ਆ ਜਾਓ ਯਾਰਾ। ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ, ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ। ਮੇਰੀ ਬੇਨਤੀ ਹੈ, ਬਹੁਤ ਰਿਕੁਐਸਟ ਕਰਕੇ ਦੇਖੀਏ ਦਰਸ਼ਕ। ਲਓ ਮੰਦਰ ਜੋਧਾਂ ਦਾ, ਤਰਨ ਦਾ, ਮਾਨਕ ਦਾ ਇਹ ਪੇਂਡੂ ਦੁੱਲੇ ਨੇ ਕਹਿੰਦੇ ਅਗਲੀ ਕਬੱਡੀ ਪਾ ਦਿੱਤੀ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੋੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ।
ਅਰਸ਼ਦ ਖਾਨ ਜੀ ਆਖ ਰਹੇ ਜੇ
ਅਰਸ਼ਦ ਖਾਨ ਵੱਲੋਂ ਮਾਨ ਸਨਮਾਨ ਦਿੱਤਾ ਜਾਵੇਗਾ ਜਿਹੜਾ ਬੱਗਿਆਂ ਵਾਲੇ ਨੂੰ ਲਾ ਦੂ ਜੱਫਾ। ਲੈ ਵੀ ਬਹਾਦਰ ਵਾਲਿਆ ਇਸ ਵੇਲੇ ਵੇਖਦੇ ਆ ਵੀ ਕਿਹੋ ਜੀ ਗੱਲ ਆਉਂਦੀ ਹੈ। ਦੁੱਲਾ ਸਟਾਰ ਹੈ ਕਬੱਡੀ ਦਾ, ਦੁੱਲਾ ਸੁਪਰ ਸਟਾਰ ਹੈ ਕਬੱਡੀ ਦਾ। ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਜੋਧਾ ਵਾਲਾ ਮੰਦਰ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰ ਚਾਰ ਜਾਫੀ ਚਾਰ ਨੇ, ਉਧਰ ਸੈਡੀ ਮਾਨ ਹੋਣੀ, ਅਮਰੀਕ ਖਾੜੇ ਹੋਣੀ ਮੇਰੇ ਵੀਰ ਉਹਨਾਂ ਦੇ ਮਾਨ ਦੇ ਕੈਲ ਤੂਰ ਹੋਣੀ ਐਡਮਿੰਟਨ ਦੇ ਵਿੱਚ ਬੈਠੇ ਚੰਨੇ ਕਾਲਕੋੜਾਂ ਦੇ ਨਾਲ। ਲਓ ਨੰਗਲ ਅੰਬੀਆਂ ਵਾਲਾ ਗਲੈਡੀਏਟਰ ਦੇ ਤੌਰ ਤੇ ਜਾਣਿਆ ਜਾਂਦਾ, ਪਰ ਜੋਧਾ ਵਾਲਾ ਮੰਦਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। bhura ਬੱਗਿਆਂ ਵਾਲਾ ਕਬੱਡੀ ਪਾਉਂਦਾ ਹੋਇਆ। ਲੈ ਵੀ ਜਲਾਲ ਵਾਲਾ ਕਰੀ ਕਾ ਗੱਲ ਨਾ ਹੋ ਜਾਂਦਾ।
ਪੂਰਾ ਬੱਗੇ ਪਿੰਡ ਦਾ ਮੇਰੇ ਵੀਰੋ, ਸ਼ਾਹਕੋਟ ਦਾ ਏਰੀਆ, ਪਹਿਲਵਾਨ ਮਿਹਰਦੀਨ ਦਾ ਏਰੀਆ ਕਿ ਮਿਹਰ ਜੇ ਰੱਬ ਨਜ਼ਰ ਹੋ ਜੇ ਬੰਦਾ ਆਣ ਕੇ ਫਿਰ ਪਹਿਲਵਾਨ ਬਣਦਾ, ਮਿਹਰਦੀਨਾ ਜੇ ਰੱਬ ਦੀ ਨਜ਼ਰ ਹੋ ਜੇ।
ਇਹ ਕਹਿੰਦੇ ਅਮਰੂ ਜੁਨੇਦਪੁਰੇ ਦਾ, ਕਹਿੰਦੇ ਲੈਂਬਰ ਸਿੱਧਵਾਂ ਬੇਟ ਤੇ ਧਰੂ ਬੌਧਰ ਵੱਲੋਂ 500 ਦੇ ਮਾਨ ਸਨਮਾਨ ਹੈ ਇਸ ਜਾਫੀ ਦੇ ਲਈ।
ਉਧਰ ਜਨੇਤਪੁਰੇ ਵਾਲਾ
ਹਨੀ ਇੰਗਲੈਂਡ ਵੱਲੋਂ ਵੀ 500 ਦੇ ਮਾਨ ਸਨਮਾਨ ਅਮਰੂ ਜਨੇਤਪੁਰੇ ਵਾਲੇ ਦੇ ਲਈ ਹੈ। ਲੈ ਵੀ ਚੈਨੇ ਨੱਥੋਕੇ ਵਾਲਿਆ, ਅੱਜ ਤਾਂ ਵੇਖ ਲੈ ਵੀ ਸਵਾਦ ਵੱਜਿਆ ਪਿਆ। ਇਹੋ ਜੀ ਗੱਲ ਕਹਿੰਦੇ ਘੋਲੀਏ ਦੇ ਕਬੱਡੀ ਕੱਪ ਤੇ ਵੇਖਦੇ ਵੀ
27 ਤਰੀਕ ਨੂੰ ਪਿੰਡ ਬਾਹਰ ਦੇ ਮੈਚ ਹੋਣਗੇ ਤੇ 28 ਤਰੀਕ ਨੂੰ ਮੇਰੇ ਵੀਰੋ 8 ਅਕੈਡਮੀਆਂ ਦੇ ਮੈਚ ਹੋਣਗੇ ਘੋਲੀਏ ਦੇ ਕਬੱਡੀ ਕੱਪ ਦੇ ਲਈ। ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ nindu indgarh, sandeep nangal ambian ਵਾਲਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ। ਵੱਜੀ ਹੋਈ ਕੈਂਚੀ ਹੈ, ਬੱਲੇ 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 ਹੋ ਗਈ ਮਿੱਤਰੋ। ਇੱਕ ਇੱਕ ਮੈਚ ਦੇ ਵਿੱਚ ਕਹਿੰਦੇ 15-15 ਜੱਫੇ ਲਾਏ ਐ ਸੰਦੀਪ। ਮਾਤਾ Punjab ਕੌਰ ਜੀ ਦੀ ਅਪਾਰ ਕਿਰਪਾ ਮੇਰੇ ਵੀਰੋ।
ਨੋਣੀ ਕੈਨੇਡਾ ਵੱਲੋਂ 500 ਰੁਪਏ ਦੇ ਮਾਨ ਸਨਮਾਨ ਨੰਗਲ ਅੰਬੀਆਂ ਵਾਲੇ ਲਈ ਹੈ।
ਸ਼ਾਹਕੋਟ ਦਾ ਏਰੀਆ। ਲਓ ਦੁੱਲਾ
ਉਧਰ ਮੰਗਾ ਕੈਨੇਡਾ ਬੱਦਾ ਉਰ ਤੋਂ ਸਾਡੇ ਬਲਵੀਰ ਸਿੰਘ ਜੀ ਨਾਲ ਮਾਣੂਕੇ ਵਾਲੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਮੋਟਾ ਛਾਪਾ ਜੀ ਜੈ ਕਦਮਾਂ ਧੰਨਵਾਦ ਕਰਦੇ ਆ। ਬੱਗਿਆਂ ਵਾਲਾ ਦੁੱਲਾ ਕਬੱਡੀ ਪਾਉਂਦਾ ਹੋਇਆ, ਯਾਰ ਹਟ ਜੋ ਪਿੱਛੇ, ਹਟ ਜੋ ਪਿੱਛੇ ਦਰਸ਼ਕ ਵੀਰੋ। ਲਓ ਬੱਗਿਆਂ ਵਾਲੇ ਦੀ ਪਈ ਹੋਈ ਕਬੱਡੀ, ਬਿੰਦੀ ਜਨੇਤਪੁਰੇ ਦਾ ਪੁਆਇੰਟ ਧਾਵੀ ਦਾ।
ਇਧਰ ਪੁਆਇੰਟ ਦੁੱਲੇ ਦੇ ਹਿੱਸੇ 'ਚ ਜੁੜਿਆ ਪੁਆਇੰਟ।
ਹਰਜੀਤ ਸਿੰਘ ਜੀ ਦੱਦਾ ਔਰ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾ ਰਿਹਾ, ਇੱਕ ਬੁਲਟ ਯੰਗ ਸਪੋਰਟਸ ਕਲੱਬ ਦੀ ਤਰਫੋਂ, ਇੱਕ ਹਰਜੀਤ ਸਿੰਘ ਜੀ ਦੱਦਾ ਔਰ ਦੀ ਤਰਫੋਂ ਦਿੱਤਾ ਜਾ ਰਿਹਾ ਹੈ। ਇਧਰ mandar jodha ਪਿੰਡ ਹੈ, ਕਹਿੰਦੇ ਮਾਣਕ ਦਾ ਪਿੰਡ ਹੈ, ਤਰਨ ਉਹਨਾਂ ਦਾ ਪਿੰਡ ਹੈ ਮੇਰੇ ਵੀਰੋ ਜੋਧਾ। ਲਾ ਪਈ ਹੋਈ ਕਬੱਡੀ ਬੱਗੇ ਪਿੰਡ ਵਾਲਾ। ਇਹ ਉਹ ਜਾਫੀ ਹੈ ਜੋ ਕਹਿੰਦੇ ਵੀ ਮੈਚ ਜੇ ਜਿੱਤਣਾ ਹੋਵੇ ਤਾਂ ਜਿੱਤ ਹੀ ਦਿੰਦਾ, ਜੇ ਮੈਚ ਜਿੱਤਣਾ ਹੋਵੇ ਤਾਂ ਜਿੱਤ ਹੀ ਦਿੰਦਾ।
ਦੁੱਲੇ ਦੀ ਰੇਡ ਤੇ 1000 ਰੁਪਈਆ ਲੱਗਿਆ, 500 ਅਰਸ਼ਦ ਖਾਨ ਜੀ ਔਰ NRI ਵੀਰ ਸੰਗੂ ਕੈਨੇਡਾ ਤੇ ਨਾਲ ਹੀ ਸਾਡੇ ਵਿੱਕੀ ਜੀ ਔਰ ਨੀਟਾ ਜੀ, ਇਹਨਾਂ ਵੱਲੋਂ ਮਾਇਆ ਦੇ ਗੱਫੇ ਲੱਗੇ ਨੇ 1000 ਰੁਪਈਆ।
ਲਓ ਇਸ ਵੇਲੇ ਪਈ ਹੋਈ ਕਬੱਡੀ ਇਸ ਨੌਜਵਾਨ ਦੀ, ਅਮਨਾ ਜੁਨੇਦਪੁਰੇ ਦਾ ਪੁਆਇੰਟ ਬੱਗੇ ਪਿੰਡ ਦੀ ਟੀਮ ਦਾ। ਉਧਰ ਕਹਿੰਦੇ ਇੰਦਰਪਾਲ ਬਾਜਵਾ ਵਾਲਾ, ਬਿੰਦੂ ਬਾਜਵੇ ਵਰਗੇ, ਅੰਕੇ ਵਰਗੇ ਕਹਿੰਦੇ ਦੁਨੀਆ ਭਰ ਦੇ ਮਹਾਨ ਕਬੱਡੀ ਖਿਡਾਰੀ ਪੈਦਾ ਕੀਤੇ ਮੇਰੇ ਵੀਰੋ।
ਮੈਚ ਮੇਰੇ ਪੰਜਾਬੀ ਵੀਰੋ ਪੂਰਾ ਫਸਿਆ ਪਿਆ,
19 ਤੇ 21 ਵਾਲਾ ਫਰਕ ਹੈ ਮੇਰੇ ਵੀਰੋ, 19 ਤੇ 21 ਦਾ ਫਰਕ ਹੈ।
ਇੱਥੇ ਇਹ ਗੱਲ ਕਹਿ ਸਕਦੇ ਆ ਕਿ ਜਦ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਮਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ।
ਹੁਣ ਵੇਖਦੇ ਆ ਵੀ ਹੌਸਲੇ ਦੀ ਜਿੱਤ ਹੁੰਦੀ ਹੈ। ਲਓ ਖੇਡ ਮੈਦਾਨ ਦੇ ਵਿੱਚ ਇਧਰ ਨੰਗਲ ਅੰਬੀਆਂ ਵਾਲਾ ਲਾ ਤਕੜਾ ਜੱਫਾ ਮੇਰੇ ਵੀਰੋ, ਆਪਣੀ ਟੀਮ ਦੇ ਲਈ ਪੁਆਇੰਟ ਜੋੜਦਾ ਕਿ ਨਹੀਂ?
nindu indgarh ਵਾਲੇ ਦਾ। ਮੈਚ ਸਮਾਪਤ। ਬਾਰਿਸ਼ ਖੁਸ਼ ਨਜ਼ਾਰਾ ਰਾਏਕੋਟ ਦੇ ਕਬੱਡੀ ਕੱਪ ਦਾ।
ਦੋਸਤੋ, ਮੈਚ ਤੁਸੀਂ ਵੇਖ ਹੀ ਲਿਆ। ਇਹ ਮੈਚ ਹੈ ਜਿਹੜਾ janetpura ਨੇ ਜਿੱਤ ਲਿਆ। janetpura ਦੇ ਰਹੇ ਨੇ 13.5 ਪੁਆਇੰਟ ਔਰ ਬੱਗੇ ਪਿੰਡ ਦੇ ਰਹੇ ਨੇ 12 ਪੁਆਇੰਟ। ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਸੀਂ ਅਵੇਲੇਬਲ ਕਰਾਉਂਦੇ ਰਹਿਣਾ। ਆਹ ਵਾਲੀ ਵੀਡੀਓ ਅਸੀਂ ਇੱਕ ਤੁਹਾਡੇ ਲਈ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਕਲਿੱਕ ਕਰਕੇ ਹੁਣੇ ਹੀ ਵੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਔਰ ਸ਼ੇਅਰ ਵੀ ਜ਼ਰੂਰ ਕਰਨਾ ਹੈ। ਨਾਲ ਹੀ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Kabaddi365.com ਤੇ ਇਸੇ ਤਰ੍ਹਾਂ ਬਣੇ ਰਹੋ।